ਤਰ੍ਹਾਂ ਕਿ ਤੁਸੀਂ ਅੱਜ ਪਿੰਡ ਰਾਮਪੁਰ ਪਹੁੰਚੇ ਹੋ ਭਾਜਪਾ ਸਰਕਾਰ ਦੇ ਉੱਪਰ ਤੁਸੀਂ ਨਿਸ਼ਾਨੇ ਸਾਧੇ ਨੇ ਵੋਟ ਚੋਰੀ ਦਾ ਇਹ ਜੋ ਲੰਬੇ ਸਮੇਂ ਤੋਂ ਕੰਟਰੋਵਰਸਿ ਚੱਲੀ ਜਾ ਰਹੀ ਹੈ ਮਹਾਰਾਸ਼ਟਰ ਤੋਂ ਤੁਰੀ ਹੈ ਚੰਦਰਾਪੁਰ ਜ਼ਿਲ੍ਹੇ ਤੋਂ ਤੁਰੀ ਹੈ ਕਿ ਵੋਟਾਂ ਜੋ ਕਾਂਗਰਸੀ ਵਰਕਦੇ ਨੇ ਵੋਟਾਂ ਕੱਟੀਆਂ ਵੀ ਗਏ ਨੇ ਵੋਟ ਚੋਰੀ ਵੀ ਕੀਤੀ ਜਾ ਰਹੀ ਹੈ ਇਸ ਮਸਲੇ ਦੇ ਉੱਪਰ ਤੁਸੀਂ ਕੀ ਕਹੋਗੇ ਦੇਖੋ ਜਿਹੜੀ ਵੋਟ ਚੋਰ ਗੱਦੀ ਛੋੜ ਮਹਿਮ ਰਾਹੁਲ ગાંધી ਜੀ ਨੇ ਸ਼ੁਰੂ ਕੀਤੀ ਹੈ ਦਸਕਤ ਮਹਿਮ ਉਹਦਾ ਪੂਰਨ ਤੌਰ ਤੇ ਕਾਂਗਸ ਪਾਰਟੀ ਤੇ ਉਹਦੇ ਵਰਕਰ ਸਮਰਥਨ ਕਰਦੇ ਨੇ। ਵੋਟ ਤੁਹਾਡਾ ਮੌਲਕ ਅਧਿਕਾਰ ਆ ਜਿਹੜਾ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ ਆਪਣੀ ਵੋਟ ਪਾ ਕੇ ਆਪਣੇ ਨੁਮਾਇੰਦੇ ਚੁਣਨ ਦਾ ਸਰਕਾਰ ਬਣਾਉਣ ਦਾ ਜੇ ਉਹ ਵੋਟ ਦੀ ਦਰਬਾਰ ਤੋਂ ਸਾਡੀ ਦਿਖਾਈ ਜਾਣਗੇ ਚੋਰੀ ਕਰੀ ਜਾਣਗੇ ਤਾਂ ਵੋਟ ਪਾਉਣ ਦਾ ਅਧਿਕਾਰ ਕਿੱਥੇ ਰਹਿ ਗਿਆ ਜਿਹੜੀ ਰਾਹੁਲ ਗਾਂਧੀ ਨੇ ਕਰਨਾਟਕਾ ਮਹਾਰਾਸ਼ਟਰ ਛੱਤੀਗੜ੍ਹ ਹਰਿਆਣੇ ਚ ਵੋਟ ਚੋਰੀ ਪੜੀ ਆ ਉਹਦਾ ਨਤੀਜਾ ਇਹ ਆ ਕਿ ਅੱਜ ਦੇਸ਼ ਦੇ ਹਰ ਨੌਜਵਾਨ ਹਰ ਬਜ਼ੁਰਗ ਹਰ ਵੋਟਰ ਦੇ ਮੂੰਹ ਜਵਾਨ ਤੇ ਆ ਗਿਆ ਵੋਟ ਚੋਰ ਗੱਦੀ ਛੋੜ ਉਸ ਮਹਮ ਤਹਿਤ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ ਅੰਦਰ ਦਸਕਤ ਮਹਮ ਸ਼ੁਰੂ ਕਰਾਈਆ ਕਾਂਗਰਸ ਪਾਰਟੀ ਦੇ ਬੈਨਰ ਥੱਲੇ ਉਹ ਦਸਕਤ ਮਹਮ ਪੰਜਾਬ ਚ ਆਗਾਜ਼ ਹੋ ਚੁੱਕਿਆ ਅਸੀਂ ਪੈਲ ਹਲਕੇ ਚ ਦਸਕਤ ਮਹਿਮ ਦੇ ਅੱਜ 10ਵੀਂ ਮੇਰੀ ਮੰਡਲ ਦੀ ਮੀਟਿੰਗ ਆ 10 ਮੰਡਲ ਨੇ ਪੈਲ ਹਲਕੇ ਦੇ ਉਹਨਾਂ 10ੇ ਮੀਟਿੰਗਾਂ ਕੰਪਲੀਟ ਹੋ ਗਿਆ ਸੋ ਬੜੀ ਜਲਦੀ ਅਸੀਂ ਦਸਕਤ ਕਰਾ ਕੇ ਪੰਜਾਬ ਕਾਂਗਰਸ ਨੂੰ ਸਬਮਿਟ ਕਰਾਂਗੇ ਫਿਰ ਰਾਹੁਲ ਗਾਂਧੀ ਜੀ ਪੂਰੇ ਦੇਸ਼ ਅੰਦਰੋਂ ਡਾਟਾ ਇਕੱਠਾ ਕਰਕੇ ਕਲੈਕਟ ਕਰਕੇ ਦੇਸ਼ ਦੇ ਚੋਣ ਕਮਿਸ਼ਨ ਨੂੰ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ 5 ਕਰੋੜ ਦਸਕਤ ਕਰਾ ਕੇ ਲੈ ਕੇ ਜਾਣਗੇ ਜਿਦੇ ਵਿੱਚ 5 ਮੰਗਾਂ ਰੱਖਿਆ ਗਈਆਂ ਨੇ ਜਿਹੜੀਆਂ ਕਿ ਪੈਂਫਲਟ ਉੱਤੇ ਛਾਪੀਆਂ ਨੇ ਜਿਹੜਾ ਬੰਦਾ ਇਸ ਮਹਿਮ ਨਾਲ ਸਹਿਮਤ ਆ ਉਹ ਤੋਂ ਹੀ ਸਾਈਨ ਕਰਾਏ ਜਾਣਗੇ ਜਿਹੜਾ ਆਪਣੇ ਵੋਟ ਦੀ ਸਹੀ ਵਰਤੋਂ ਕਰਨਾ ਚਾਹੁੰਦਾ ਉਹ ਇਹ ਤੇ ਹਰ ਹਾਲਤ ਚ ਸਾਈਨ ਕਰੇਗਾ ਤੋਂ ਦੇਸ਼ ਦੇ ਲੋਕਾਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਵੋਟ ਚੋਰੀ ਹੋ ਰਹੀ ਆ ਕਿਸ ਤਰ੍ਹਾਂ ਵੋਟ ਬਚਾਉਣੀ ਆ ਕਿਸ ਤਰ੍ਹਾਂ ਸੰਵਿਧਾਨ ਬਚਾਉਣਾ ਕਿਸ ਤਰ੍ਹਾਂ ਡੈਮੋਕ੍ਰੇਸੀ ਦਾ ਜਿਹੜਾ ਘਾਣਾ ਆ ਆਰਐਸਐਸ ਬੀਜੇਪੀ ਕਰ ਰਹੀ ਆ ਉਸ ਤੋਂ ਬਚਾਉਣ ਲਈ ਦੇਸ਼ ਲਈ ਰਾਹੁਲ ਗਾਂਧੀ ਅੱਗੇ ਆ ਪ੍ਰਧਾਨ ਜੀ ਜਿਸ ਤਰ੍ਹਾਂ ਕਿ ਇਲੈਕਸ਼ਨ ਕਮਿਸ਼ਨ ਦਾ ਇੱਕ ਇਲੈਕਟਰਲ ਬਾਡੀ ਆ ਸੰਵਿਧਾਨਕ ਬਾਡੀ ਆ ਇਹ ਇੰਪਾਰਸ਼ੀਅਲਟੀ ਇਸਨੇ ਮੇਨਟੇਨ ਰੱਖਣੀ ਹੁੰਦੀ ਆ ਨਿਰਪੱਖਤਾ ਰੱਖਣੀ ਹੁੰਦੀ ਆ ਇਸ ਵੱਲੋਂ ਵੀ ਜੋ ਕੋਈ ਸੁਣਵਾਈ ਨਹੀਂ ਕੀਤੀ ਗਈ ਇਸ ਬਾਰੇ ਕੀ ਕਹੋਗੇ ਕਿ ਭਾਜਪਾ ਇਹਨਾਂ ਜੋ ਏਜੰਸੀਸ ਨੇ ਜੋ ਸੰਵਿਧਾਨਕ ਬਾਡੀਜ਼ ਨੇ ਇਹਨਾਂ ਨੂੰ ਮਿਸਯੂਜ਼ ਕਰ ਰਹੀ ਹੈ ਦੇਖੋ ਜਿਹੜੇ ਸੰਵਿਧਾਨਕ ਬਾਡੀਆਂ ਨੇ ਸਾਡੇ ਦੇਸ਼ ਅੰਦਰ ਉਹਨਾਂ ਤੇ ਪੂਰਨ ਤੌਰ ਤੇ ਆਰਐਸਐਸ ਬੀਜੇਪੀ ਕਬਜ਼ਾ ਕਰ ਚੁੱਕੀ ਹੈ ਰਾਹੁਲ ਗਾਂਧੀ ਹਰ ਮੰਚ ਤੇ ਹਰ ਸਟੇਜ ਤੇ ਦੇਸ਼ ਚ ਹੋਵੇ ਵਿਦੇਸ਼ ਚ ਹੋਵੇ ਇਹੀ ਗੱਲ ਕਹਿੰਦਾ ਵੀ ਦੇਸ਼ ਦਾ ਸੰਵਿਧਾਨ ਖਤਰੇ ਚਾ ਦੇਸ਼ ਦੀ ਡੈਮੋਕ੍ਰੇਸੀ ਦਾ ਕਹਾਣ ਕੀਤਾ ਜਾ ਰਿਹਾ ਉਹਨੂੰ ਬਚਾਉਣ ਲਈ ਅੱਜ ਲੋਕ ਲਾਮਬੰਦ ਹੋਣਗੇ ਤੇ ਇੱਕ ਹਜੂਮ ਇੱਕ ਜਨ ਨਾਇਕ ਦੇ ਤੌਰ ਤੇ ਰਾਹੁਲ ਗਾਂਧੀ ਅੱਗੇ ਆਏ ਨੇ ਸੋ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਦੇਸ਼ ਦੇ ਅਧਿਕਾਰਾਂ ਨੂੰ ਬਚਾਉਣ ਲਈ ਦੇਸ਼ ਦੀਆਂ ਜਿਹੜੀਆਂ ਸੰਵਿਧਾਨਕ ਅਹੁਦੇ ਨੇ ਉਹਨਾਂ ਨੂੰ ਆਰਐਸ ਦੇ ਪੰਜੇ ਤੋਂ ਆਜ਼ਾਦ ਕਰਾਉਣ ਲਈ ਇਹ ਮੂਰੇ ਆਏ ਨੇ ਰਾਹੁਲ ਗਾਂਧੀ ਤੋਂ ਸਾਰੇ ਲੋਕ ਇਹਦਾ ਸਾਥ ਪੂਰੇ ਪੰਜਾਬ ਵਿੱਚ ਛਿੜੀ ਜਾਵੇਗੀ ਮਹਿਮ ਜੀ ਪੂਰੇ ਪੰਜਾਬ ਚ ਪੂਰੇ ਦੇਸ਼ ਚ ਦਸਕਤ ਮਹਿਮ ਚੱਲ ਰਹੀ ਆ ਠੀਕ ਹੈ ਜੀ ਧੰਨਵਾਦ ਅ ਜਿਸ ਤਰ੍ਹਾਂ ਕਿ ਅੱਜ ਪਿੰਡ ਰਾਮਪੁਰ ਵਿਖੇ ਕਾਂਗਰਸ ਪਾਰਟੀ ਵੱਲੋਂ ਜੋ ਕਿ ਭਾਜਪਾ ਸਰਕਾਰ ਵੱਲੋਂ ਵੋਟ ਚੋਰੀ ਕੀਤੀ ਜਾ ਰਹੀ ਹੈ ਇਸ ਨੂੰ ਲੈ ਕੇ ਇੱਕ ਦਸਕਤ ਮਹਿਮ ਸ਼ੁਰੂ ਕੀਤੀ ਗਈ ਹੈ ਸਾਡੇ ਨਾਲ ਨੇ ਮੈਡਮ ਡਿੱਕੀ ਮਾਨਗੜ ਜੀ ਜੋ ਲੁਧਿਆਣਾ ਤੋਂ ਕਾਂਗਰਸ ਦੇ ਪ੍ਰਧਾਨ ਨੇ ਅੱਜ ਮੈਡਮ ਜੋ ਵੋਟ ਪਾਉਣ ਦਾ ਅਧਿਕਾਰ ਹੈ ਸਾਡਾ ਸੰਵਿਧਾਨਕ ਅਧਿਕਾਰ ਹੈ ਇਸ ਅਧਿਕਾਰ ਦੀ ਜੋ ਪਾਰਟੀਆਂ ਸਰਕਾਰ ਵੱਲੋਂ ਬੜੇ ਵੱਡੇ ਪੱਧਰ ਉਲੰਘਣਾ ਕੀਤੀ ਜਾ ਰਹੀ ਹੈ ਕੀ ਕਹੋਗੇ ਇਸ ਬਾਰੇ ਜਿਵੇਂ ਕਿ ਤੁਹਾਨੂੰ ਪਤਾ ਹੈ ਰੋਹਲ ગાંધી ਜੀਆ ਨੇ ਇਹ ਬਹੁਤ ਵੱਡਾ ਸਟੈਪ ਚੱਕਿਆ ਆ ਕਿਉਂਕਿ ਜਿਹੜਾ ਇਹਨਾਂ ਦਾ ਖਲਾਸੇ ਕੀਤੇ ਨੇ ਇਹ ਬਹੁਤ ਛਲੰਗਾਯੋਗ ਨੇ ਇਹ ਇਹ ਨਹੀਂ ਹੈਗਾ ਵੀ ਇਕੱਲੇ ਕਾਂਗਰਸ ਵਾਲੇ ਕਹਿੰਦੇ ਆ ਬਾਕੀ ਹੋਰ ਵੀ ਸਾਰੇ ਕਹਿੰਦੇ ਨੇ ਵੀ ਇਹ ਜੋ ਅਸੀਂ ਵੋਟ ਪਾਉਂਦੇ ਸੀ ਕਾਂਗਰਸ ਨੂੰ ਜਾਂ ਕਿਸੇ ਹੋਰ ਪਾਰਟੀ ਨੂੰ ਪਾਉਂਦੇ ਸੀ ਉਹ ਚਲੇ ਭਾਜਪਾ ਕੋਲੇ ਜਾਂਦੇ ਸੀ ਵੀ ਭਾਜਪਾ ਕਿਵੇਂ ਬਣ ਜਾਂਦੀ ਹੈ ਕਿਉਂਕਿ ਜਿਹੜੇ ਇਹ ਪੰਜ ਦੇ ਵਿੱਚ ਕਾਲਮ ਨੇ ਦਿੱਤਾ ਹੋਇਆ ਦੇਖੋ ਵੋਟ ਚੋਰ ਗੱਦੀ ਛੋੜ ਕਿਉਂਕਿ ਇਹ ਜਿਹੜੀ ਮਹਿੰਮ ਚਲਾਈ ਆ ਇਹਦੇ ਨਾਲ ਅਸੀਂ ਘਰ-ਘਰ ਜਾ ਕੇ ਲੋਕਾਂ ਦੇ ਕੋਲੋਂ ਸੈਂ ਸਾਈਨ ਕਰਵਾਵਾਂਗੇ ਉਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਬੰਦਾ ਇਹਦੇ ਨਾਲ ਸਹਿਮਤ ਹੋਊਗਾ ਉਹ ਸਾਈਨ ਵੀ ਕਰੂਗਾ ਆਪਣਾ ਫੋਨ ਨੰਬਰ ਵੀ ਦੇਊਗਾ ਤੇ ਉਹ ਇਸ ਨੂੰ ਪੜ੍ਹ ਕੇ ਇਹਦੇ ਪ੍ਰਤੀ ਆਵਾਜ਼ ਵੀ ਉਠਾਊਗਾ ਗੱਲ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਲੋਕ ਇਹੀ ਚਾਹੁੰਦੇ ਨੇ ਵੀ ਸਰਕਾਰ ਕਾਂਗਰਸ ਹੀ ਆਵੇ ਤੇ ਕਾਂਗਰਸ ਦੀ ਸਰਕਾਰ ਆਉਣ ਦੇ ਨਾਲ ਹੀ ਸਾਡਾ ਜਿਹੜਾ ਭਲਾ ਹੋਣਾ ਤੇ ਜਿਹੜੇ ਬੈਲਟ ਪੇਪਰ ਦੇ ਉੱਪਰ ਵੀ VOTING ਦੀ ਮੰਗ ਕਰ ਰਹੇ ਹੋ ਤੁਸੀਂ ਜਾ ਸਰ ਇਲੈਕਟ੍ਰੋਨਿਕ ਜੋ VOTING ਹੋ ਰਹੀ ਹੈ ਨਹੀਂ ਜੀ ਇਲੈਕਟ੍ਰੋਨਿਕ ਮੀਡੀਆ ਵਾ ਇਲੈਕਟ੍ਰੋਨਿਕ ਜਿਹੜੀ VOT ਪਾਉਣੇ ਆ ਸੀ ਉਹ ਤੁਹਾਨੂੰ ਪਤਾ ਹੀ ਆ ਵੀ ਉਹਦੇ ਵਿੱਚ ਕਪਲਾਵਾ ਜੀ ਹੋ ਰਿਹਾ ਬਿਲਕੁਲ ਜੀ ਬਿਲਕੁਲ ਕਿਉਂਕਿ ਅਸੀਂ ਚਾਹਨਾ ਬੈਲਟ ਪੇਪਰ ਨਾਲ VOT ਪਾਵੇ ਨੰਬਰ 2 ਦਿੱਤੇ ਕਿ ਜਿਨ੍ਹਾਂ ਲੋਕਾਂ ਨੇ ਇਹ ਬਣਾਏ ਸੀਗਾ VOTER ਮਸ਼ੀਨ ਬਣਾਈ ਸੀ ਉਹਨਾਂ ਨੇ ਤਾਂ ਇਹਨੂੰ ਰਿਜੈਕਟ ਕਰਤਾ ਸਾਡੇ ਇੱਥੇ ਜਿਹੜੇ ਹੈਗੇ ਨੇ ਲੋਕ ਇੰਡੀਆ ਦੇ ਵਿੱਚ ਇਹਨੂੰ ਇਹ ਦੁਆਰਾ ਦੁਆਰਾ ਲਿਆ ਕੇ ਇਲੈਕਟ੍ਰੋਨਿਕ ਥ्रू ਬੋਟਾ ਪਵਾਉਂਦੇ ਨੇ ਕਿਉਂਕਿ ਇਹ ਬੰਦ ਹੋਣੀ ਚਾਹੀਦੀ ਆ ਕਿਉਂਕਿ ਵੈਲਟ ਪੇਪਰ ਦੇ ਨਾਲ ਹੀ ਬੋਟ ਪੈਣੀ ਚਾਹੀਦੀ ਆ ਨਾਲੇ ਬੰਦੇ ਦੀ ਪੂਰੀ شناخت ਹੋ ਕੇ ਹੀ ਬੋਟ ਪੈਣੀ ਚਾਹੀਦੀ ਆ ਮੈਡਮ ਕਿਹੜੇ ਕਿਹੜੇ ਹਲਕੇ ਵਿੱਚ ਜਾ ਕੇ ਲੋਕਾਂ ਨੂੰ ਤੁਸੀਂ ਲਾਮ ਬੰਦ ਕਰੋਗੇ ਮੇਰੇ ਕੋਲ ਦੇਖੋ ਜੀ ਪੈਲ ਹਲਕਾ ਮੇਰੇ ਕੋਲ ਖੰਨਾ ਔਰ ਸਮਰਾੜਾ ਔਰ ਮਾਛੀੜਾ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾਵਾਂਗੇ ਪੂਰੇ ਹਲਕਿਆਂ ਦੇ ਵਿੱਚ ਜਾਵਾਂਗੇ ਜਾ ਕੇ ਇਕੱਲੇ-ਇਕੱਲੇ ਬੰਦੇ ਨੂੰ ਇਸ ਪ੍ਰਤੀ ਜਾਗਰੂਤ ਕਰਾਂਗੇ ਤੇ ਉਹਨਾਂ ਦੇ ਕੋਲੋਂ ਸਾਈਨ ਵੀ ਕਰਵਾਵਾਂਗੇ ਤੇ ਉਹਨਾਂ ਦਾ ਫੋਨ ਨੰਬਰ ਵੀ ਲਵਾਂਗੇ ਤੇ ਉਹਨਾਂ ਦਾ ਨਾਮ ਪਤਾ ਸਾਰਾ ਹੋਗਾ ਇਹਦੇ ਵਿੱਚ ਠੀਕ ਹੈ ਧੰਨਵਾਦ ਡਾਕਟਰ ਸਾਹਿਬਾਨ ਨੇ ਦੇਖਿਆ ਹੁਣ ਆਪਾਂ ਹੀ ਇਹੀ ਹੈਗਾ ਲੋਕ ਵੀ ਅੱਜ ਜਿਹੜਾ ਜਿਹੜਾ ਸਵੰਮ ਦਾ ਤੁਹਾਨੂੰ ਬਖਾਵੇ ਸਵੰਮ ਦਾ ਫਾਰਮ ਵੀ ਦਿੱਤੇ ਜਾਣਗੇ ਘਰ-ਘਰ ਜਾਣ ਲਈ ਜਿਹੜੀਆਂ ਨਾਲ ਦਾ ਸਰਕਾਰ ਬਣਾਉਂਦੇ ਰਿਪੋਰਟ ਵੀ ਕਰਦੇ ਨੇ ਉਹਦਾ ਆਪਾਂ ਹੀ ਲੋਕਾਂ ਨੂੰ ਜਾਗਰੂਕ ਕਰਨਾ ਧਰਨਾ ਕਰਨਾ ਇਸ ਸਰਕਾਰ ਦਾ ਆਪਣਾ ਭੂਮਿਕਾ ਨਾ ਪੰਜਾਬ ਸਰਕਾਰ ਦਾ ਰੱਲੇਕੀ ਕਰਦੇ ਆਪਾਂ ਨੂੰ ਕੋਈ ਇਹ ਵੀ ਝੂਠੇਆਂ ਲਾ ਗਿਆ ਤੇ ਬਣਾ ਲਾ ਕੇ ਸਰਕਾਰ ਬਣੀ ਹੋਈ ਹੈ ਲੋਕਾਂ ਦੇ ਵਾਅਦੇ ਤੇ ਕੋਈ ਉੱਤਰ ਨਹੀਂ ਸਾਰੇ ਦਾ ਪੰਜਾਬ ਰੋਪਾ ਇਹਨਾਂ ਦੇ ਵਾਸਤੇ ਘੜਾ ਨਹੀਂ ਸਰਕਾਰ ਜਿਵੇਂ ਆਵਾਜ਼ ਵਿੱਚ ਪਾੜ ਕੇ ਝੂਠਾ ਸੀ ਲੋਕਾਂ ਨੇ ਮਨੋਵੀਤੋ ਰਿਹਾ ਪਕਾ ਚੜ ਗਿਆ ਜੇ ਦੇਸ਼ ਦੀ ਗੱਲ ਕਰਦੇ ਆ ਪਾਵਨ ਤੇ ਦੇਸ਼ ਦੀ ਗੱਲ ਕਰਦੇ ਤਾਂ ਕਾਂਗਰਸ ਪਾਰਟੀ ਜਾਂ ਰਾਜ ਗਾਂਧੀ ਜੀ ਚੱਲੇ ਹੋਏ ਨਹੀਂ ਪੂਰਾ ਸੰਘਰਸ਼ ਕਰਿਆ ਨੇ ਦੇਸ਼ ਦੀ ਗੱਲ ਕਰੀ ਜਾਂ ਝੂਠੇ ਦੀ ਗੱਲ ਕਰ ਰਹੇ ਜੀ ਮੇਰੇ ਇਹ ਬੈਂਤੀਆ ਜਿਹੜੇ ਤੁਮਾਂ ਜੇ ਫਾਰਮ ਦਿੱਤੇ ਜਾਣੇ ਘਰ ਦਾ ਤੋਂ ਫਾਰਮ ਕਰਾ ਕੇ ਆਪਾਂ ਜਲਦੀ ਤੋਂ ਜਲਦੀ ਆਪਾਂ ਰਮੈਂਟੇ ਨੂੰ ਰਕਾ ਦੇ ਨੂੰ ਸਰਚ ਕਰ ਲੈਣੇ ਅਗਲੇ ਸਟੇਟਮੈਂਟ ਦੇ ਵਿੱਚ ਆਪਾਂ ਉਸ ਨੂੰ ਪਿੰਡ ਪਿੰਡ ਸ਼ਹਿਰ ਸ਼ਹਿਰ ਗਲੀ ਗਲੀ ਦਸਣ ਲਈ ਅਸੀਂ ਇੱਥੇ ਤੋਂਡੇ ਮੰਡਲ ਜਾਇਆ 10ਵੀਂ ਮੀਟਿੰਗ ਦਾ ਮੰਡਲ ਦੀ ਤਾਂ ਆ ਕੇ ਦਿਆਂ 10 ਮੰਡਲ ਬੜੇ ਹੋਏ ਨੇ 10ਵੀਂ ਮੀਟਿੰਗ ਦਾ ਉਹ ਦਸਤਖਤ ਮਹਿਮਾ ਜੀ ਜੇ ਤੁਸੀਂ ਸਾਰੇ ਸਹਿਮਤ ਹੋ ਹੋਟ ਚੋਰ ਗੱਤੀ ਛੋੜ ਦਸਤਖਤ ਮੈਗਨਾ ਤਾਂ ਸਾਰੇ ਹੱਥ ਫੜੇ ਕਰਕੇ ਦੱਸੋ ਕਿ ਸਹਿਮਤ ਹੋ ਬਹੁਤ ਧੰਨਵਾਦ ਕਿਉਂਕਿ ਜਿਹੜੀ ਇਹ ਝੂਠ ਫਾਸੀ ਕਿਸੇ ਨੂੰ ਨਹੀਂ ਦੱਸਣਾ ਸੱਚ ਦੱਸਣਾ ਆ ਪੇਪਰਟ ਲੈ ਕੇ ਅੱਗੇ ਇਹਦੇ ਜੀ ਪੰਜ ਮੰਗਾ ਕੌਂਸਲ ਪਾਰਟੀ ਆਰੋਗੰਦੀ ਜੀ ਨੇ ਕਿਹਾ ਹਵਾ ਜਿਹੜੀਆਂ ਪੰਜ ਮੰਗਾ ਨੇ ਉਹਦੇ ਵਿੱਚ ਰੈਕਸ਼ਨ ਪਿਸ਼ਾ ਨੂੰ ਪੁੱਛਿਆ ਜਾਣਾ ਮਸ਼ੀਨ ਪੜ ਜੋ ਵੋਟਰ ਸੂਚੀ ਨੂੰ ਫੋਟੋਸ ਲੈ ਜਨਤਕ ਲੋਕਾਂ ਦੀ ਤਜਰਬੇ ਲਈ ਮਸ਼ੀਨ ਆਉਂਦੇ ਤੇ ਵੀ ਜਿਹੜਾ ਬੰਦਾ ਵੋਟ ਪਾਉਣ ਜਾਂਦਾ ਉਹਦੀ ਫੋਟੋ ਆਪੇ ਪੀਐਨਜੀ ਬੰਦਾ ਸਹੀ ਆ ਵੋਟ ਪਾਉਣ ਆ ਗਿਆ ਦੂਜੀ ਜਿਹੜੀ ਮੰਗ ਆ ਹਰੇ ਚੋਣ ਤੋਂ ਪਹਿਲਾਂ ਫੋਟੋਸ ਮੁਲੇਤਰ ਸੁਪਾਇਆ ਅਤੇ ਜੋੜੀਆਂ ਜਿਹੜੀਆਂ ਨਵੀਆਂ ਵੋਟਰਾਂ ਦਾ ਬੇਵਕਤਾ ਜਾਵੇ ਤੀਜੀ ਮੰਗ ਗਲਤ ਢੰਗ ਨਾਲ ਜਿਹੜੀ ਕਟਾਈ ਗਈ ਵੋਟਾਂ ਸੰਵਤ ਵਿੱਚ ਪ੍ਰਜੋਗ ਸ਼ਿਕਾਇਤ ਨਿਵਾਰਨ ਦਾ ਤੰਤ ਕੀਤਾ ਜਾਵੇ ਚੌਥੀ ਮੰਗ ਆਖਰੀ ਸਮਝ ਦੇ ਕੇਗਾ ਸਮਝਾ ਦਿੰਦੇ ਨੇ ਕਿ ਆਪ ਬੋਟਰ ਨਵੀਆਂ ਬਣ ਕੇ ਆਈਆਂ ਨੇ ਇਹਨਾਂ ਦੀ ਸਮਾਂ ਸੀਮਾ ਡੇਟ ਤੈਅ ਹੋਣੀ ਚਾਹੀਦੀ ਜੇ ਅੱਜ ਡੇਟ ਤੱਕ ਹੀ ਆਉਣੀਆਂ ਨੇ ਉਸ ਤੋਂ ਬਾਅਦ ਕੋਈ ਨਵੀਂ ਪ੍ਰਾਣੀ ਹੋਕਲੀ ਹੋਊਗੀ ਕਿਹੜੀ ਲਾਸਟ ਪੰਜਵੀਂ ਮੰਗਾ ਯੋਜਨਾਬੱਧ ਤਰੀਕੇ ਨਾਲ ਵੋਟਰਾਂ ਨੂੰ ਦਵਾਉਂਦੀ ਜਿਵੇਂ ਕਈ ਵਾਰ ਅਫਸਰ ਦਵਾਉਂਦੇ ਨੇ ਜਾਂ ਪ੍ਰਸ਼ਾਸਨ ਲਗਾਉਂਦਾ ਕਿ ਕਿਸੇ ਅਫਸਰ ਨੇ ਜੇ ਪ੍ਰਸ਼ਾਸਨ ਨੇ ਕਿਸੇ ਵੋਟਰ ਨੂੰ ਦੁਵਾਇਆ ਕਿਸੇ ਨੂੰ ਧਮਕਿਆ ਵੀਓ ਦੇ ਕਾਰਵਾਈ ਹੋਣੀ ਚਾਹੀਦੀ ਹੈ ਪੱਜ ਮੰਗਾ ਰਾਹੁਲ ਗਾਦੀ ਜੀ ਨੇ ਪੇਪਰਟ ਰੱਖਿਆ ਹੈ